ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਬੈਠ ਕੇ ਆਪ ਜੀ ਕੀਰਤਨ ਦਾ ਆਨੰਦ ਮਾਣ ਰਹੇ ਹੋ। ਅੱਜ ਦੇ ਸਮੇਂ ਵਿੱਚ ਗੁਰੂ ਦੇ ਹਜ਼ੂਰ ਆਉਣਾ, ਬੈਠਣਾ, ਅੰਦਰ ਪ੍ਰੇਮ ਦਾ ਜਾਗਣਾ, ਭਾਵਨਾ ਬਣਨੀ, ਸ਼ਰਧਾ ਬਣਨੀ, ਇਹ ਅਤਿ ਹੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸਤਿਗੁਰੂ ਨੇ ਕਿਰਪਾ ਕੀਤੀ, ਸਤਪੁਰਸ਼ ਤਿਆਗੀ ਵੈਰਾਗੀ ਨਾਮ ਦੇ ਰਸੀਏ ਧੰਨ ਧੰਨ ਬਾਬਾ ਜਗੀਰ ਸਿੰਘ ਮਹਾਰਾਜ ਜੀ, ਤਿਨਾਂ ਦੇ ਸੌ ਸਾਲਾ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦਾ ਇਹ ਕੀਰਤਨ ਦਰਬਾਰ ਸਤ ਸੰਗਤ ਦਾ ਸਮਾਂ ਰੱਖਿਆ ਗਿਆ ਹੈ। ਕੋਈ ਵੀ ਸਮਾਗਮ ਗੁਰਮਤਿ ਦੇ ਨਾਲ ਮਿਲਦਾ ਹੋਵੇ, ਗੁਰਮਤਿ ਅਨੁਸਾਰ ਹੋਵੇ, ਸਾਨੂੰ ਸਾਰਿਆਂ ਨੂੰ ਹੀ ਉਹਦਾ ਪੂਰਾ ਪੂਰਾ ਲਾਹਾ ਲੈਣਾ ਚਾਹੀਦਾ ਹੈ। ਜਿਸ ਸਮਾਗਮ ਵਿੱਚੋਂ ਸਾਨੂੰ ਕੋਈ ਗੁਰੂ ਦੀ ਸਿੱਖਿਆ ਮਿਲਦੀ ਹੋਵੇ, ਜਿਸ ਸਮਾਗਮਾਂ ਵਿੱਚੋਂ ਸਾਨੂੰ ਗੁਰੂ ਯਾਦ ਆਉਂਦਾ ਹੋਵੇ, ਜਿਨ੍ਹਾਂ ਸਮਾਗਮਾਂ ਵਿੱਚੋਂ ਸਾਡਾ ਜੀਵਨ ਉੱਚਾ ਤੇ ਸੁੱਚਾ ਹੋਵੇ, ਜਿਨ੍ਹਾਂ ਸਮਾਗਮਾਂ ਵਿੱਚੋਂ ਸਾਨੂੰ ਕੋਈ ਰੱਬ ਦੇ ਪਿਆਰ ਦਾ ਕਿਣਕਾ ਸਾਡੇ ਹਿਰਦੇ ਵਿੱਚ ਵਸੇ। ਇਹ ਭਾਵੇਂ ਜਿਵੇਂ ਆਪਾਂ ਸੰਗਰਾਂਦ ਆਇਆ, ਪੂਰਨਮਾਸ਼ੀ ਆਈ ਹੈ, ਮੱਸਿਆ ਦਾ ਦਿਹਾੜਾ ਆਇਆ, ਦਸਵੀਂ ਆਈ, ਕੋਈ ਵੀ ਦਿਨ ਆਉਂਦਾ, ਜਿਹੜੇ ਪਿਆਰ ਵਾਲੇ ਨੇ ਉਹਨਾਂ ਦੇ ਹਿਰਦੇ ਵਿੱਚ ਐਸੇ ਦਿਹਾੜੇ ਉਤਰ ਜਾਂਦੇ ਨੇ। ਅੱਜ ਪੂਰਨਮਾਸ਼ੀ ਹੈ, ਚਲੋ ਵੀ ਇਸ਼ਨਾਨ ਕਰਕੇ ਤੇ ਮੱਥਾ ਟੇਕ ਕੇ ਆਈਏ। ਅੱਜ ਸੰਗਰਾਂਦ ਆ, ਚਲੋ ਭਾਈ ਗੁਰੂ ਘਰ ਮੱਥਾ ਟੇਕ ਕੇ ਆਈਏ। ਅੱਜ ਫਲਾਨਾ ਦਿਨ ਆਇਆ, ਧਮਕਾ ਦਿਨ ਆਇਆ। ਇਹ ਦਿਨ ਦਿਹਾੜੇ ਜਿਹੜੇ ਨੇ ਇਹ ਸਾਨੂੰ ਗੁਰੂ ਨਾਲ ਜੋੜਦੇ ਆ। ਹੋਰ ਇਹਨਾਂ ਦਾ ਕੋਈ ਬਹੁਤਾ ਸਿੱਖ ਇਜ਼ਮ ਦੇ ਵਿੱਚ, ਸਿੱਖ ਮੱਤ ਵਿੱਚ ਬਹੁਤੀ ਕੋਈ ਹੋਰ ਵਿਸ਼ੇਸ਼ਤਾ ਹੀ ਨਹੀਂ ਹੈ। ਇਹਨਾਂ ਦਿਨਾਂ ਨੂੰ ਆਪਾਂ ਰੱਖ ਕੇ ਕਈ ਵਾਰ ਆਲਸ ਕਰਦੇ ਹਾਂ, ਦਰਿੱਦਰ ਕਰਦੇ ਹਾਂ, ਨਹੀਂ ਜਾਂਦੇ, ਪਰ ਇਹਨਾਂ ਦਿਨਾਂ ਨੂੰ ਮੁੱਖ ਰੱਖ ਕੇ ਜਿਹੜੇ ਸਾਡੇ ਹਿਰਦੇ ਵਿੱਚ ਦਿਨ ਵਸ ਜਾਂਦੇ ਨੇ, ਫਿਰ ਅਸੀਂ ਜਾ ਕੇ ਸੰਗਤ ਕਰਦੇ ਹਾਂ, ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ ਤੇ ਬੈਠ ਕੇ ਫਿਰ ਕੀਰਤਨ ਸੁਣਦੇ ਹਾਂ, ਕਥਾ ਸੁਣਦੇ ਹਾਂ, ਬਾਣੀ ਸੁਣਦੇ ਹਾਂ। ਪੂਰਨਮਾਸ਼ੀ ਦਾ ਦਿਹਾੜਾ ਦੇਖੋ, ਜਦੋਂ ਨਾਨਕਸਰ ਜਾਈਦਾ, ਸਾਡੇ ਬਾਬਾ ਜੀ ਬਾਬਾ ਜਗੀਰ ਸਿੰਘ ਮਹਾਰਾਜ ਜੀ, ਅਸੀਂ ਉੱਨੀ ਸੌ ਛਿਹੱਤਰ ਵਿੱਚ ਇੱਥੇ ਬੜੂੰਦੀ ਆਏ ਤਾਂ ਬਾਬਾ ਜੀ ਨੇ ਉਸ ਸਮੇਂ ਤੋਂ ਲੈ ਕੇ ਪੂਰਨਮਾਸ਼ੀ ਦਾ ਦਿਨ ਕਦੇ ਵੀ ਖੰਝਾਇਆ ਨਹੀਂ ਸੀ। ਪੂਰਨਮਾਸ਼ੀ ਆਈ, ਚਲੋ ਨਾਨਕਸਰ ਚੱਲੀਏ। ਭਾਵੇਂ ਉਹਨਾਂ ਦੀ ਆਪਣੀ ਅਵਸਥਾ ਬੜੀ ਉੱਚੀ ਹੋ ਗਈ ਸੀ, ਉਹ ਤਾਂ ਭਾਵੇਂ ਜਿੱਥੇ ਮਰਜ਼ੀ ਬੈਠ ਜਾਣ, ਪਰ ਉਹਨਾਂ ਨੇ ਇੱਕ ਆਪਣਾ ਨੇਮ ਰੱਖਿਆ ਹੋਇਆ ਸੀ, ਨਿਯਮ ਸੀ। ਆਪਣੇ ਨਿਯਮਾਂ ਨੂੰ, ਨੇਮ ਨੂੰ ਟੁੱਟਣ ਨਹੀਂ ਦਿੱਤਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਐਸੇ ਪ੍ਰੇਮ ਵਿੱਚ ਖੇਲਦੇ ਸੀ ਮਹਾਂਪੁਰਸ਼। ਉਹਨਾਂ ਦਾ ਪ੍ਰੇਮ ਐਸਾ ਗੁਰੂ ਨਾਲ, ਆਪਣੇ ਮੁਰਸ਼ਿਦ ਮਾਲਕ ਨਾਲ ਐਸੀ ਤਾਰ ਤੇ ਆਨੰਦ ਐਸਾ ਉਹਨਾਂ ਦਾ ਵਰਸਦਾ ਸੀ, ਉਹਨਾਂ ਦੀ ਅੰਦਰੋਂ ਤਾਰ ਜੁੜੀ ਹੋਈ ਸੀ। ਚੌਵੀ ਘੰਟੇ ਦਾ ਸਿਮਰਨ, ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ। ਉਸ ਈਸ਼ਰ, ਧੰਨ ਬਾਬਾ ਈਸ਼ਰ, ਧੰਨ ਬਾਬਾ ਈਸ਼ਰ ਸਿੰਘ ਜੀ ਕਰਦੇ ਕਰਦੇ ਉਸ ਈਸ਼ਵਰ ਦੇ ਵਿੱਚ ਸਮਾ ਗਏ, ਉਸ ਈਸ਼ਰ ਵਿੱਚ ਸਮਾ ਗਏ ਜਿਹੜਾ ਈਸ਼ਵਰ ਆਪ ਸਰਗੁਣ ਬਣ ਕੇ ਧਰਤੀ ਤੇ ਆਇਆ ਪਰਪਕਾਰ ਵਾਸਤੇ। ਐਸਾ ਬਾਬਾ ਜੀ ਨੇ ਪ੍ਰੇਮ ਦੀ ਖੇਡ ਖੇਡੀ। ਪੂਰਨਮਾਸ਼ੀ ਦਾ ਦਿਨ ਆਉਣਾ ਤੇ ਮੈਨੂੰ ਯਾਦ ਆ ਨਿੱਕੇ ਹੁੰਦੇ ਉਦੋਂ ਅਸੀਂ ਸਾਈਕਲ ਤੇ ਜਾਂਦੇ ਹੁੰਦੇ ਸੀ ਨਾਨਕਸਰ। ਉਦੋਂ ਸਾਈਕਲ ਹੀ ਸੀ ਸਾਡੇ ਕੋਲ, ਸਾਈਕਲ ਤੇ ਨਾਨਕਸਰ ਜਾਣਾ। ਆਪਾਂ ਸਿਆਲ ਵਾਲੇ ਬਾਬਾ ਜੀ ਦਾ ਬਚਨ ਆਮ ਸੁਣਦੇ ਆ ਨਾ ਕਿ ਬਾਬਾ ਨੰਦ ਸਿੰਘ ਮਹਾਰਾਜ ਜੀ ਕੋਲ ਪੂਰਨਮਾਸ਼ੀ ਤੇ ਆਏ ਤੇ ਬਾਬਾ ਜੀ ਨੇ ਆਖਿਆ ਪੂਰਨਮਾਸ਼ੀ ਤੇ ਆਇਆ ਕਰੋ, ਬਚਨ ਨਹੀਂ ਖੰਝਾਇਆ। ਚਾਹੇ ਉਹ ਪੂਰਨਮਾਸ਼ੀ ਸ਼ਿਮਲੇ ਲੱਗੀ, ਚਾਹੇ ਪੂਰਨਮਾਸ਼ੀ ਦਿੱਲੀ ਲੱਗੀ, ਜਿੱਥੇ ਵੀ ਲੱਗੀ ਸਾਈਕਲ ਤੇ ਜਾਣਾ। ਇਹ ਪ੍ਰੇਮ ਦੀਆਂ ਖੇਡਾਂ ਨੇ, ਪ੍ਰੇਮ ਦੀਆਂ।
ਉਹਨਾਂ ਮਹਾਂਪੁਰਸ਼ਾਂ ਦੇ ਆਪਾਂ ਸੌ ਸਾਲੇ ਤਾਂ ਮਨਾ ਰਹੇ, ਉਹਨਾਂ ਨੇ ਘਾਲਣਾ ਘਾਲੀਆਂ ਨੇ। ਸਾਈਕਲ ਤੇ ਨਾਨਕਸਰ ਜਾਣਾ, ਸਾਰੀ ਰਾਤ ਸ਼ਾਮ ਤੋਂ ਲੈ ਕੇ ਸਾਰੀ ਰਾਤ ਦੀਵਾਨ ਵਿੱਚ ਬੈਠੇ ਰਹਿਣਾ। ਮੈਂ ਘੰਟਾ ਬੈਠਣਾ, ਦੋ ਘੰਟੇ ਬੈਠਣਾ, ਫਿਰ ਬਾਹਰ ਆ ਜਾਣਾ ਗੇੜਾ ਗੂੜਾ ਦੇ ਕੇ। ਕਦੇ ਦੇਖਣਾ ਵੀ ਹੁਣ ਬਾਬਾ ਜੀ ਉੱਠਣ ਵਾਲੇ ਨੇ, ਉਦੋਂ ਜਾ ਵੜਨਾ। ਪਰ ਬਾਬਾ ਜੀ ਨੇ ਸਾਰੀ ਰਾਤ ਕੀਰਤਨ ਦਾ ਆਨੰਦ ਮਾਣਨਾ, ਬਾਬਾ ਜੀ ਦੇ ਆਸਣ ਕੋਲ ਬੈਠ ਜਾਣਾ। ਬਾਬਾ ਜੀ ਦੀਆਂ ਬਰਸ਼ੀਆਂ ਦੇ ਦਿਹਾੜੇ ਆਉਣੇ, ਉਸ ਟਾਈਮ ਤੇ ਕਿਸੇ ਦੇ ਕੋਲੇ ਸਥਾਨ ਤੇ ਨਹੀਂ ਜਾਂਦੇ, ਕਿਸੇ ਕਮਰੇ ਵਿੱਚ ਨਹੀਂ। ਉਹਨਾਂ ਦੇ ਇੱਕ ਪੁਰਾਣੇ ਮਿੱਤਰ ਸੀ ਬਸੰਤ ਸਿੰਘ ਫੌਜੀ, ਜਾਂ ਉਹਨਾਂ ਦੇ ਕਮਰੇ 'ਚ ਇਸ਼ਨਾਨ ਕਰਨ ਜਾਣਾ, ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਫਿਰ ਦੀਵਾਨ 'ਚ ਆ ਜਾਣਾ, ਜਾਂ ਕੋਈ ਪ੍ਰੇਮੀ ਉੱਥੇ ਮਿਲ ਜਾਣੇ, ਉਹਨਾਂ ਨਾਲ ਬਚਨ ਬਿਲਾਸ ਕਰਨੇ। ਐਦਾਂ ਉਹਨਾਂ ਨੇ ਨਾਨਕਸਰ ਬਰਸ਼ੀਆਂ ਤੇ ਪੂਰਨਮਾਸ਼ੀਆਂ ਤੇ ਜਾਣਾ, ਫਿਰ ਇੱਥੇ ਆ ਕੇ ਆਪਣਾ ਜੀਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਸਾਰੀ, ਕੀਰਤਨ ਵਿੱਚ ਬੈਠਣਾ, ਫਿਰ ਸਾਨੂੰ ਉਠਾਉਣਾ, ਸਾਨੂੰ ਚਾਹ ਪਿਆਉਣੀ, ਵਿਹੰਗਮਾਂ ਨੂੰ ਦੀਵਾਨ ਵਿੱਚ ਭੇਜਣਾ। ਆਪਣੇ ਹੱਥੀਂ ਏਡੀ ਵੱਡੀ ਉਹਨਾਂ ਨੇ ਕਮਾਈ ਤੇ ਘਾਲਣਾ ਘਾਲੀ ਹੈ। ਜਿਨ੍ਹਾਂ ਸੰਗਤਾਂ ਨੇ ਉਹਨਾਂ ਨੂੰ ਤੱਕਿਆ, ਜਿਨ੍ਹਾਂ ਪਿਆਰਿਆਂ ਨੇ ਉਹਨਾਂ ਦੀ ਨੇੜੇ ਹੋ ਕੇ ਉਹਨਾਂ ਦੇ ਜੀਵਨ ਨੂੰ ਦੇਖਿਆ, ਉਹਨਾਂ ਦਾ ਅੱਠੇ ਪਹਿਰ ਦਾ ਹੀ, ਅੱਠੇ ਪਹਿਰ ਦੀ ਸਮਾਧੀ, ਉਹਨਾਂ ਦੀ ਅੱਠੇ ਪਹਿਰ ਦੀ ਸਮਾਧੀ ਲੱਗੀ ਹੋਈ ਸੀਗੀ। ਕਿਸੇ ਨਾਲ ਬਚਨ ਕਰਦੇ ਨੇ ਤਾਂ ਵੀ ਉਹਨਾਂ ਦੀ ਬਿਰਤੀ ਜਿਹੜੀ ਸੀ ਉਹ ਆਪਣੇ ਮਾਲਕ ਨਾਲ ਜੁੜੀ ਸੀ, ਉਸੇ ਆਨੰਦ ਵਿੱਚ ਹੀ ਬਚਨ ਕਰਦੇ ਸੀ। ਕੋਈ ਟਾਈਮ ਦਾ ਨਹੀਂ ਸੀ ਹੁੰਦਾ ਵੀ ਕਿੰਨਾ ਟਾਈਮ ਹੋ ਗਿਆ, ਅੱਧਾ ਘੰਟਾ ਬੀਤ ਗਿਆ, ਘੰਟਾ ਬੀਤ ਗਿਆ, ਦੋ ਘੰਟੇ ਬੀਤ ਗਏ। ਸੰਗਤਾਂ ਨੇ ਛੇਤੀ ਕਰਨੀ ਕਈਆਂ ਨੇ, ਪਰ ਉਹ ਆਪਣੇ ਆਨੰਦ ਵਿੱਚ, ਆਪਣੇ ਪ੍ਰਭੂ ਦੀ ਸੁਰਤ ਵਿੱਚ, ਧਿਆਨ ਵਿੱਚ ਜੁੜੇ ਹੋਏ ਉਸੇ ਤਰ੍ਹਾਂ ਅੰਮ੍ਰਿਤ ਵਰਖਾ ਕਰੀ ਜਾਣੀ ਉਹਨਾਂ ਨੇ। ਐਸੇ ਮਹਾਂਪੁਰਸ਼, ਮੇਰਾ ਕਹਿਣ ਦਾ ਭਾਵ ਸੀ ਜਿਹੜੇ ਦਿਨ ਦਿਹਾੜੇ ਹੁੰਦੇ ਨੇ ਇਹ ਸਾਨੂੰ ਪ੍ਰੇਮ ਜਗਾਉਂਦੇ ਨੇ, ਇਹ ਸਾਡੇ ਅੰਦਰ ਉਹ ਮਹਾਂਪੁਰਸ਼ਾਂ ਦੀਆਂ ਯਾਦਾਂ, ਮਹਾਂਪੁਰਸ਼ਾਂ ਦੀਆਂ ਯਾਦਾਂ ਵਿੱਚੋਂ ਸਾਨੂੰ ਉਹਨਾਂ ਦੇ ਜੀਵਨ ਵਿੱਚੋਂ ਸਿੱਖਿਆ, ਉਹ ਸਾਨੂੰ ਸੇਧ ਮਿਲਦੀ ਹੈ। ਇਹੋ ਜਿਹੀ ਘਾਲਣਾ, ਇਹੋ ਜਿਹੇ ਮਹਾਂਪੁਰਸ਼ ਤੁਹਾਡੇ ਇਸ ਇਲਾਕੇ ਦੇ ਵਿੱਚ ਆਏ, ਜਿਨ੍ਹਾਂ ਨੇ ਆ ਕੇ ਉਹਨਾਂ ਨੇ ਇੱਕ ਨਹੀਂ, ਦੋ ਨਹੀਂ, ਕਿੰਨੇ ਸੈਂਕੜੇ ਇਲਾਕੇ ਦੇ ਉਹਨਾਂ ਦੇ ਲੋਕਾਂ ਦੇ ਭਾਗ ਜਗਾਏ, ਜਿਨ੍ਹਾਂ ਨੇ ਛੱਬੀ ਛੱਬੀ ਦਿਨ ਅੰਦਰ ਵੱਡੇ ਪਾਠਾਂ ਵਿੱਚ ਹਾਜ਼ਰੀਆਂ, ਸਿਮਰਨ ਬਿਨਾਂ ਪੈਸਿਆਂ ਤੋਂ, ਬਿਨਾਂ ਮਾਇਆ ਤੋਂ, ਬਿਨਾਂ ਕਿਸੇ ਦੀ ਅਰਦਾਸ ਤੋਂ ਨਿਸ਼ਕਾਮ ਬੰਦਗੀ ਕਰਨੀ। ਬੜੀ ਔਖੀ ਅੰਦਰ ਵੜਨਾ, ਅੰਦਰ ਵੜ ਕੇ ਬੈਠਣਾ ਹੀ ਇਕੱਲਾ ਬੜਾ ਔਖਾ ਹੈ, ਤੇ ਰੌਲਾ ਲਾਉਣੀਆਂ, ਅੱਠ ਅੱਠ ਘੰਟੇ ਦੀ ਡਿਊਟੀ ਚੌਵੀ ਘੰਟਿਆਂ ਵਿੱਚੋਂ ਕਰਨੀ, ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਗੱਲਾਂ ਦੇ ਕੜਾਹ ਬਣਾ ਦੇਣੇ ਬੜੇ ਸੌਖੇ ਹੁੰਦੇ ਆ। ਪਰ ਇੱਕ ਮੈਂ ਮਹਾਂਪੁਰਸ਼ਾਂ ਨੂੰ ਕਿਹਾ ਕਿਹਾ ਜੀ, ਮੈਂ ਕਿਹਾ ਮਹਾਂਪੁਰਸ਼ੋ ਮੈਂ ਹੁਣ ਤਿੰਨ ਮਹੀਨੇ ਨਹੀਂ ਤੁਹਾਡੇ ਕੋਲੇ ਆਉਣਾ ਮਿਲਣਾ। ਕਹਿੰਦੇ ਕੀ ਗੱਲ? ਮੈਂ ਕਿਹਾ ਜੀ ਅੰਦਰ ਵੱਡੇ ਪਾਠਾਂ ਵਿੱਚ ਫੁਰਨਾ ਵੀ ਤਿੰਨ ਮਹੀਨੇ ਅੰਦਰ ਹੀ ਰਹਿਣਾ ਹੈ। ਮੈਂ ਕਿਹਾ ਚਲੋ ਤੁਸੀਂ ਵੀ ਮੇਰੇ ਨਾਲ ਹੀ ਚੱਲੋ, ਆ ਜਾਓ, ਮੇਰੇ ਨਾਲ ਪਿਆਰ ਸੀ। ਕਹਿੰਦੇ ਓਹੋ ਤਿੰਨ ਮਹੀਨੇ ਅੰਦਰ, ਮੈਂ ਤਿੰਨ ਘੰਟੇ ਨਾ ਰਹਿ ਸਕਾਂ ਅੰਦਰ। ਜਿੰਨਾ ਚਿਰ ਮੈਂ ਦੋ ਤਿੰਨ ਸੌ ਕਿਲੋਮੀਟਰ ਰੋਜ਼ ਗੱਡੀ ਤੇ ਨਾ ਕੱਢ ਲਵਾਂ, ਮੈਨੂੰ ਤਾਂ ਰੋਟੀ ਹਜ਼ਮ ਨਹੀਂ ਹੁੰਦੀ। ਅੰਦਰ ਜਿੱਥੇ ਤਨ ਨੂੰ ਘੇਰੇ ਵਿੱਚ ਰੱਖਣਾ, ਸਾਂਭ ਕੇ ਰੱਖਣਾ ਤਨ ਨੂੰ, ਇਹ ਆਪ ਹੁਦਰੀਆਂ ਨਾ ਕਰੇ, ਉੱਥੇ ਫਿਰ ਹੌਲੀ ਹੌਲੀ ਮਨ ਨੂੰ ਵੀ ਬੰਨ੍ਹਣਾ ਪੈਂਦਾ। ਹੌਲੀ ਹੌਲੀ ਮਨ ਪਰਦੇਸੀ ਵੇ ਆਓ ਘਰੇ। ਇਹ ਮਨ ਸਾਡਾ ਬੜਾ ਡੋਲਦਾ, ਭਟਕਦਾ। ਮਹਾਂਪੁਰਸ਼ ਸਾਧਨਾ ਕਰਕੇ ਇਹਨੂੰ ਸਥਿਰ ਲੈ ਕੇ ਆਉਂਦੇ ਨੇ, ਤੁਰੀਆ ਅਵਸਥਾ ਵਿੱਚ ਲੈ ਕੇ ਜਾਂਦੇ ਨੇ। ਇਹ ਸਾਧਨਾ ਕਰਨੀ ਪੈਂਦੀ ਹੈ, ਸਾਧਨਾ ਕਰਨੀ ਪੈਂਦੀ ਹੈ। ਇਹ ਮਹਾਂਪੁਰਸ਼ ਇਸ ਤਰ੍ਹਾਂ ਸਾਧਨਾ ਆਪ ਤਾਂ ਕਰਦੇ ਹੀ ਨੇ, ਕਲਯੁਗੀ ਜੀਵਾਂ ਨੂੰ ਆ ਪਾਠਾਂ 'ਚ ਲੱਗੋ, ਆਓ ਅੰਦਰ ਆਓ, ਆਪਣਾ ਜੀਵਨ ਉੱਚਾ ਤੇ ਸੁੱਚਾ ਕਰੋ। ਮਹਾਂਪੁਰਸ਼ਾਂ ਨੇ ਉਪਦੇਸ਼ ਦੇਣਾ ਹੁੰਦਾ, ਜੋੜਨਾ ਹੁੰਦਾ, ਅੱਗੇ ਜਗਿਆਸੂ ਦੇ ਭਾਗ ਨੇ। ਜਿਵੇਂ ਮਾ ਮਾਸਟਰ ਦਾ ਆਪਣਾ ਕਰਮ ਹੁੰਦਾ ਪੜ੍ਹਾਉਣਾ ਬੱਚਿਆਂ ਨੂੰ, ਸਕੂਲ ਦੇ ਸਾਰੇ ਬੱਚੇ ਪਾਸ ਨਹੀਂ ਹੁੰਦੇ, ਸਕੂਲ ਦੇ ਸਾਰੇ ਬੱਚੇ ਅਫਸਰ ਨਹੀਂ ਬਣਦੇ ਤੇ ਸਾਰੇ ਫੇਲ ਵੀ ਨਹੀਂ ਹੁੰਦੇ। ਇਹ ਆਪੋ ਆਪਣੀ ਘਾਲਣਾ ਹੈ। ਇਹ ਗੁਰਮਤਿ ਦੇ ਸਕੂਲ ਮਹਾਂਪੁਰਸ਼ ਚਲਾਉਂਦੇ ਨੇ। ਆਪਣੇ ਬਾਬਾ ਜਗੀਰ ਸਿੰਘ ਮਹਾਰਾਜ ਨੇ ਕਹਿਣਾ, ਅਸੀਂ ਤਾਂ ਭਾਈ ਗੁਰੂ ਨਾਨਕ ਦੇ ਚੌਕੀਦਾਰ ਹਾਂ, ਅਸੀਂ ਤਾਂ ਹੋਕਾ ਦੇਣਾ ਜਾਗੋ।
ਇਹ ਕਲਯੁਗ ਦਾ ਵਰਤਾਰਾ ਵਰਤ ਰਿਹਾ ਹੈ, ਜਾਗੋ, ਆਪਣੇ ਆਪ ਨੂੰ ਸੰਭਾਲੋ, ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰੋ, ਪੁੰਨ ਬਣਾਓ, ਪਾਠ ਕਰੋ। ਢਾਈ ਘੰਟੇ ਸੁਖਣਾ ਸੁੱਖ ਕੇ ਆਹ ਬਾਬਾ ਜੀ ਨੇ ਜ਼ਰੂਰ ਜਿੱਥੇ ਵੀ ਕਿਤੇ ਬਚਨ ਕਰਨੇ, ਉਹਨਾਂ ਨੇ ਆਹ ਤਾਂ ਜ਼ਰੂਰ ਹੀ ਕਹਿਣਾ, ਅਸੀਂ ਭਾਈ ਢਾਈ ਘੰਟੇ ਦਾ ਦਸਵੰਧ ਦੇਣਾ ਸਵਾਸਾਂ ਦਾ ਗੁਰੂ ਦੇ ਨਿਮਿਤ, ਅਸੀਂ ਵਾਅਦਾ ਕਰਕੇ ਆਏ ਹਾਂ। ਇਹਾਂ ਤੇ ਜਬ ਬਾਹਰ ਪਰੋਂ, ਮੈਂ ਉਸੇ ਤਰ੍ਹਾਂ ਹੀ ਉਨਾ ਕੁ ਮੇਰੇ ਯਾਦ ਆਉਣ ਕੱਲਾ ਕੱਲਾ ਬਚਨ, ਜਿਵੇਂ ਬਾਬਾ ਜੀ ਨੇ ਆਮ ਇਹ ਬਚਨ ਕਰਨਾ। ਇਹਾਂ ਤੇ ਜਬ ਬਾਹਰ ਪਰੋਂ ਅਹਨਿਸ ਭਗਤ ਤੁਮਾਰੀ ਕਰੋ। ਉੱਥੇ ਵਾਅਦਾ ਕਰਕੇ ਆਇਆ ਸੀ, ਇਹ ਮਾਂ ਦੇ ਉਦਰ ਵਿੱਚੋਂ ਹੇ ਨਿਰੰਕਾਰ ਇਹਦੀ ਲਿਵ ਜੁੜੀ ਹੋਈ ਸੀ ਉਦੋਂ, ਤੇ ਜਦੋਂ ਬਾਹਰ ਆਇਆ ਲਿਵ ਛੁੜਕੀ, ਲੱਗੀ ਤ੍ਰਿਸ਼ਨਾ ਮਾਇਆ ਅਗਨ ਵਰਤਾਇਆ। ਜਦੋਂ ਇਹ ਮਾਂ ਦੇ ਗਰਭ ਵਿੱਚ ਸੀ, ਪੈਰ ਤਲੇ ਮੁਖ ਉੱਪਰੇ ਵਸੰਦੋ ਕੋਥੜਾ ਥਾਏ, ਤੇ ਉਦੋਂ ਫਿਰ ਬਚਿਆ ਕਿਵੇਂ ਸੀ? ਉਹਨੂੰ ਅਰਾਧ ਰਿਹਾ ਸੀ। ਨਾਨਕ ਸੋ ਧਨੀ ਕਿਉ ਵਿਸਾਰੀਐ, ਉਧਰੈ ਜਿਸ ਦਾ ਨਾਏ। ਉਹਦੇ ਨਾਮ ਨਾਲ ਉਹਦੀ ਯਾਦ ਵਿੱਚ ਜੁੜੇ, ਜਦੋਂ ਬਾਹਰ ਆਇਆ ਵਿੱਚੋਂ ਗਰਭ ਨਿਕਲ ਆਇਆ, ਫਿਰ ਕੀ ਹੋਇਆ? ਕਹਿੰਦੇ ਖਸਮ ਵਿਸਾਰ ਦੁਨੀ ਚਿਤ ਲਾਇਆ, ਫਿਰ ਦੁਨੀਆ 'ਚ ਚਿੱਤ ਲਾ ਲਿਆ। ਬਾਬਾ ਜੀ ਨੇ ਕਹਿਣਾ, ਵਾਅਦਾ ਕਰਕੇ ਆਇਆ ਸੀ ਵੀ ਢਾਈ ਘੰਟੇ ਉਦੋਂ ਅਰਦਾਸਾਂ ਕਰਦਾ ਸੀ, ਮੈਂ ਤੇਰੀ ਭਗਤੀ ਕਰੂੰ, ਤੈਨੂੰ ਹੀ ਸਿਮਰੂ, ਮੈਨੂੰ ਇਸ ਨਰਕ ਚੋਂ ਕੱਢੋ। ਤੇ ਕਹਿੰਦੇ ਨਿਰੰਕਾਰ ਨੇ ਫਿਰ ਆਖਿਆ ਚੌਵੀ ਘੰਟਿਆਂ ਚੋਂ ਤੂੰ ਸਾਰਾ ਦਾ ਸਮਾਂ ਕੀ ਕੱਢਣਾ, ਤੂੰ ਗੁਰੂ ਦੇ ਨਿਮਿਤ ਢਾਈ ਘੰਟੇ ਦਸਵੰਧ ਦੇ ਦਿਆ ਕਰੀਏ, ਕਿਸ਼ਤ ਬੰਨ੍ਹ ਦਿੱਤੀ ਤੇਰੀ। ਜਿਹੜਾ ਭਾਈ ਕਿਸ਼ਤ ਦਿੰਦਾ ਮੋੜੀ ਜਾਂਦਾ, ਉਹਨੂੰ ਫੇਰ ਮਨੁੱਖਾ ਜਨਮ ਦੁਬਾਰੇ ਮਿਲ ਜਾਣਾ ਹੈ। ਤੇ ਜਿਹਨੇ ਕਿਸ਼ਤ ਨਾ ਮੋੜੀ ਤੇ ਮੁੜ ਕੇ ਫਿਰ ਉਹਨੂੰ ਮੁੜ ਕੇ ਫਿਰ ਕਰਜ਼ਾ ਨਹੀਂ ਮਿਲਦਾ, ਇਹ ਸਰੀਰ ਨਹੀਂ ਮਿਲਣਾ, ਫਿਰ ਚੁਰਾਸੀ ਦਾ ਗੇੜ ਤਿਆਰ ਹੈ। ਬਾਬਾ ਜੀ ਨੇ ਇਹ ਉਪਦੇਸ਼ ਆਮ ਹੀ ਕਰਦੇ ਸੀਗੇ, ਕਿਉਂਕਿ ਆਪ ਉਹ ਨਾਮ ਨਾਲ ਜੁੜੇ ਹੋਏ ਸੀ ਤੇ ਉਹ ਦੇਖ ਰਹੇ ਸੀ ਕਲਯੁਗੀ ਜੀਵਾਂ ਨੂੰ ਨਾਮ ਨਾਲ ਜੋੜਨਾ ਹੈ, ਇਹਨਾਂ ਤੋਂ ਬੰਦਗੀ ਕਰਾਉਣੀ ਹੈ, ਇਹਨਾਂ ਤੋਂ ਭਗਤੀ ਕਰਾਉਣੀ ਹੈ। ਤੇ ਉਹਦੇ ਫਿਰ ਵਾਸਤੇ ਬਾਬਾ ਜੀ ਨੇ ਇਹ ਵੱਡੇ ਪਾਠਾਂ ਦੀ ਪਰੰਪਰਾਵਾ ਜੋ ਬਾਬਾ ਈਸ਼ਰ ਸਿੰਘ ਮਹਾਰਾਜ ਤੋਂ ਬਖਸ਼ਿਸ਼ ਲਈ, ਉਸੇ ਚੀਜ਼ ਨੂੰ ਹੀ ਸਾਡੇ ਬਾਬਾ ਜੀ ਨੇ ਨਾਮ ਦੇ ਰੱਸੀ ਆਪ ਸੀ ਤੇ ਨਾਮ ਦੇ ਛਿੱਟੇ ਦਿੱਤੇ। ਜਿੱਥੇ ਵੀ ਹਰ ਬੰਦੇ ਨੂੰ ਪ੍ਰੇਰਿਤ ਕਰਨਾ, ਆਓ ਭਾਈ ਪਾਠਾਂ 'ਚ ਲੱਗੋ, ਚਲੋ ਭਾਈ। ਤੇ ਮੇਰਾ ਖਿਆਲ ਹੈ ਸਾਰੇ ਪਿੰਡਾਂ ਨਾਲੋਂ ਇਲਾਕੇ ਨਾਲੋਂ ਰਸੀਨ ਪਿੰਡ ਦੇ ਕਾਫੀ ਜ਼ਿਆਦੇ ਪਾਠੀ ਸਿੰਘ ਜਿਹੜੇ ਸੀ, ਉਹ ਬਾਬਾ ਜੀ ਦੀ ਕਿਰਪਾ ਨਾਲ ਵੱਡੇ ਪਾਠਾਂ ਵਿੱਚ ਹਾਜ਼ਰੀਆਂ ਭਰਦੇ ਸੀ। ਕਾਫੀ ਸਰੀਰ ਪੁਰਾਣੇ ਉਹ ਹੁਣ ਸਰੀਰ ਛੱਡ ਗਏ ਨੇ, ਨਵੇਂ ਹੁਣ ਜਿਹੜੇ ਬੱਚੇ ਨੇ ਨਵੇਂ, ਉਹ ਰਲ ਨਹੀਂ ਰਹੇ, ਲੱਗ ਨਹੀਂ ਰਹੇ। ਕਲਯੁਗ ਦਾ ਵਹਾਅ ਬਹੁਤਾ ਚੱਲ ਰਿਹਾ ਹੈ। ਨਸ਼ਿਆਂ ਨੇ ਦੁਨੀਆ ਮਾਰ ਲਈ, ਨਸ਼ਿਆਂ ਨੇ ਸਾਨੂੰ ਬਰਬਾਦ ਕਰ ਦਿੱਤਾ, ਪੰਜਾਬ ਨੂੰ, ਜਵਾਨੀ ਨੂੰ ਬਰਬਾਦ ਕਰਤਾ। ਕੱਲ੍ਹ ਮੈਂ ਘਰ ਪਰਿਵਾਰ 'ਚ ਗਿਆ ਸੀ, ਕਾਫੀ ਬੱਚੇ ਉੱਥੇ ਬੈਠੇ ਸੀ ਜਵਾਨ, ਉਹਨਾਂ ਨੂੰ ਮੈਂ ਇਹੀ ਕਹਿ ਰਿਹਾ ਸੀ, ਮੈਂ ਕਿਹਾ ਭਾਈ ਅੱਜ ਜਵਾਨੀ ਚੜ੍ਹਦੀ ਆ, ਹੁਣ ਤੁਹਾਡੀ ਉਮਰ, ਹੁਣ ਤੁਸੀਂ ਪੰਦਰਾਂ ਤੋਂ ਉੱਪਰ ਹੋ ਚੱਲੇ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਸਾਲ, ਇਹ ਉਮਰ ਜਿਹੜੀ ਹੁੰਦੀ ਹੈ ਗੋਭੇ ਦੀ ਹੁੰਦੀ ਹੈ। ਆਪਾਂ ਸਾਰੇ ਜ਼ਿਮੀਂਦਾਰ ਪਿੰਡਾਂ ਦੇ ਸਾਰੇ ਸਮਝਦੇ ਹਾਂ ਗੋਭਾ ਕੀ ਹੁੰਦਾ। ਉਸ ਸਮੇਂ ਤੇ ਫਸਲ ਸਾਂਭੀ ਜਾਵੇ, ਬਿਮਾਰੀਆਂ ਤੋਂ ਬਚ ਜੇ, ਤੇ ਉਹ ਫਲ ਫਿਰ ਹੌਲੀ ਹੌਲੀ ਵੱਧਦਾ ਪੱਕਦਾ ਹੋਇਆ, ਫਿਰ ਉਹ ਫਿਰ ਉਹ ਜਾ ਕੇ ਖਾਣ ਦੇ ਲਾਇਕ ਬਣਦਾ ਹੈ। ਜਿਹਨੇ ਚੜ੍ਹਦੀ ਜਵਾਨੀ ਸਾਂਭ ਲਈ ਬੱਚੇ ਨੇ, ਜਿਹਨੇ ਸਮਾਂ ਸਾਂਭ ਲਿਆ, ਨਸ਼ਿਆਂ ਤੋਂ ਬਚ ਗਿਆ ਬੱਚਾ, ਉਹ ਫਿਰ ਆਪਣਾ ਸਮਾਂ ਜਿਹੜਾ ਸਫਲ ਕਰ ਲੈਂਦਾ ਹੈ, ਮਨੁੱਖਾ ਜਨਮ ਸਫਲ ਕਰ ਲੈਂਦਾ ਹੈ। ਪਰ ਚੜ੍ਹਦੀ ਉਮਰ 'ਚ ਹੀ ਬੱਚੇ ਮਾੜੇ ਪਾਸੇ ਲੱਗ ਰਹੇ ਹੈ। ਬਾਬਾ ਜੀ ਨੇ ਐਸਾ ਉਪਦੇਸ਼ ਦੇ ਕੇ ਕਿੰਨੇ ਸੰਗੀਆਂ ਨੂੰ ਸਿਮਰਨ, ਕਥਾ, ਕੀਰਤਨ, ਇਹ ਮਹਾਂਪੁਰਸ਼ਾਂ ਦੇ ਪਰਉਪਕਾਰ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਦਿੱਤਾ, ਜਿਨ੍ਹਾਂ ਨੇ ਸਾਨੂੰ ਸੇਧ ਦਿੱਤੀ। ਘਰ ਘਰ ਜਾ ਕੇ ਜਿਹਨੇ ਵੀ ਆਉਣਾ ਬਾਬਾ ਜੀ ਕੋਲੇ, ਮਹਾਂਪੁਰਸ਼ਾਂ ਦੀ ਰਸਨਾ ਤੇ ਤਾਂ ਪ੍ਰਭੂ ਵਸਦਾ ਹੀ ਹੁੰਦਾ, ਜੋ ਮਰਜ਼ੀ ਬਚਨ ਕਰ ਦੇਣ, ਉਹ ਬਚਨ ਮਹਾਂਪੁਰਸ਼ਾਂ ਦੇ ਹਮੇਸ਼ਾ ਸੱਤ ਹੁੰਦੇ ਸੀ। ਇਹ ਬੀਜ ਹੁੰਦਾ ਮਹਾਂਪੁਰਸ਼ਾਂ ਦਾ ਬਚਨ, ਕਦੋਂ ਸੱਤ ਹੋਣਾ ਹੈ ਹੌਲੀ ਹੌਲੀ ਫਿਰ ਉਹ ਬੀਜ ਜਿਹੜਾ ਹੈ ਵੱਡਾ ਹੁੰਦਾ, ਪ੍ਰਫੁੱਲਤ ਹੁੰਦਾ ਹੈ। ਅੱਜ ਅਸੀਂ ਉਹਨਾਂ ਦੇ ਬਚਨਾਂ ਨੂੰ ਯਾਦ ਕਰਦੇ ਹਾਂ ਵੀ ਆਹ ਉਹਨਾਂ ਦੀ ਘਾਲਣਾ ਸੀ, ਆ ਉਹਨਾਂ ਦੀ ਕਮਾਈ ਸੀ। ਐਸੇ ਕਮਾਈ ਵਾਲੇ ਮਹਾਂਪੁਰਸ਼ ਭਾਗਾਂ ਵਾਲਿਆਂ ਨੂੰ ਮਿਲਦੇ ਨੇ। ਹਰ ਇੱਕ ਬੰਦਾ ਸੰਗਤ ਨਹੀਂ ਕਰ ਸਕਦਾ, ਹਰ ਇੱਕ ਬੰਦਾ ਲਾਹਾ ਨਹੀਂ ਲੈ ਸਕਦਾ। ਕੋਲੇ ਆ ਕੇ ਵੀ ਖਾਲੀ ਚਲੇ ਜਾਂਦੇ ਨੇ ਤੇ ਪਿਆਰ ਵਾਲੇ ਦੂਰ ਬੈਠੇ ਵੀ ਕਈ ਝੋਲੀਆਂ ਭਰ ਲੈਂਦੇ ਨੇ, ਜਿਨ੍ਹਾਂ ਦੇ ਅੰਦਰ ਪ੍ਰੇਮ ਭਾਵਨਾ ਸ਼ਰਧਾ ਹੋਵੇ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਆਪ ਜੀ ਨੇ ਦਾਸ ਬੇਨਤੀ ਕਰਦਾ ਸਾਰਿਆਂ ਨੂੰ, ਸੰਗਤ ਨੂੰ, ਇਸ ਰਸੀਨ ਪਿੰਡ ਦੀ ਸਾਰੇ ਸੰਗਤ ਨੂੰ, ਨਗਰ ਨਿਵਾਸੀਆਂ ਨੂੰ ਕਿ ਪੰਜ ਮਾਰਚ ਨੂੰ ਆਪ ਜੀ ਨੇ ਤਕਰੀਬਨ ਸਾਢੇ ਨੌ ਵਜੇ ਸਵੇਰੇ ਸਾਢੇ ਨੌ ਵਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਜਾ ਕੇ ਸਤਿਗੁਰਾਂ ਦਾ ਸਰੂਪ ਸੱਚਖੰਡ ਦੀਵਾਨ ਹਾਲ ਵਿੱਚ ਜਾਏਗਾ। ਉਹ ਵੀ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਹੀ ਉਹ ਵੀ ਨਜ਼ਾਰਾ ਦੇਖਣ ਵਾਲਾ ਹੋਣਾ ਸਾਢੇ ਨੌ ਤੋਂ ਸਾਢੇ ਦਸ ਤੱਕ। ਤੇ ਸਾਢੇ ਦਸ ਵਜੇ ਤੋਂ ਲੈ ਕੇ ਫਿਰ ਕੀਰਤਨ ਦਰਬਾਰ ਸ਼ੁਰੂ ਹੋ ਜਾਣੇ ਨੇ ਦੋ ਵਜੇ ਤੱਕ, ਜਿਹਦੇ ਵਿੱਚ ਸੰਪਰਦਾਵਾਂ ਦੇ ਮਹਾਂਪੁਰਸ਼, ਤਖਤਾਂ ਦੇ ਜਥੇਦਾਰ ਸਾਹਿਬਾਨ ਅਤੇ ਹੋਰ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਜਥੇ ਅਤੇ ਹੋਰ ਵੀ ਮਹਾਂਪੁਰਸ਼ ਪਤਵੰਤੇ ਨਾਮਵਰ ਸ਼ਖਸੀਅਤਾਂ ਆਉਣਗੇ, ਸਾਰੇ ਦਰਸ਼ਨ ਦੇਣਗੇ। ਆਪ ਜੀ ਨੇ ਆ ਕੇ ਵੀ ਬਾਬਾ ਜੀ ਦੇ ਚਰਨਾਂ ਵਿੱਚ ਬੈਠ ਕੇ ਉਹਨਾਂ ਦੇ ਪਵਿੱਤਰ ਸੌ ਸਾਲੇ ਜਨਮ ਦਿਨ ਦੀਆਂ ਬਾਬਾ ਜੀ ਨੂੰ ਸਾਰਿਆਂ ਨੇ ਸੰਗਤਾਂ ਨੇ ਵਧਾਈਆਂ ਦੇਣੀਆਂ। ਆਪਾਂ ਇਹ ਆਪਾਂ ਨੂੰ ਜ਼ਿੰਦਗੀ ਵਿੱਚ ਪਹਿਲਾ ਤੇ ਆਖਰੀ ਇੱਕੋ ਹੀ ਸਮਾਂ ਹੈ ਜਿਹੜਾ ਆਪਾਂ ਪੰਜ ਮਾਰਚ ਨੂੰ ਮਨਾਉਣਾ ਹੈ, ਤੇ ਇੱਕੋ ਹੀ ਸਮਾਂ ਜਿਹੜਾ, ਕਿਉਂਕਿ ਮੁੜ ਕੇ ਆਪਾਂ ਨੂੰ ਸੌ ਸਾਲਾਂ ਨਹੀਂ ਮਿਲਣਾ। ਬਾਕੀ ਸਮਾਗਮ ਆਪਾਂ ਜਿਵੇਂ ਵਿਆਹ ਸ਼ਾਦੀਆਂ ਆਉਂਦੀਆਂ ਜਾਂਦੀਆਂ, ਦਿਨ ਦਿਹਾੜੇ ਤਾਂ ਚੱਲਦੇ ਹੀ ਰਹਿਣੇ ਆ, ਕਾਰੋ ਵਿਹਾਰ ਤਾਂ ਸਾਰੇ ਹਮੇਸ਼ਾ ਹੀ ਚੱਲਦੇ ਰਹਿਣੇ ਨੇ। ਸੋ ਇਸ ਕਰਕੇ ਇਹ ਆਪ ਜੀ ਨੇ ਪੰਜ ਮਾਰਚ ਨੂੰ ਵੀ ਤੇ ਛੱਬੀ ਮਾਰਚ ਨੂੰ ਵੀ ਆਪ ਜੀ ਨੇ, ਕਿਉਂਕਿ ਛੱਬੀ ਮਾਰਚ ਨੂੰ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਤੇ ਬਾਬਾ ਜਗੀਰ ਸਿੰਘ ਮਹਾਰਾਜ ਜੀ ਦਾ ਇਕੱਠਿਆਂ ਦੇ ਹੀ ਦੋਨੋਂ ਮਾ ਦੋਨੋਂ ਹੀ ਬਾਬਾ ਜੀ ਦੇ ਸਮਾਗਮ ਛੱਬੀ ਮਾਰਚ ਨੂੰ ਹਰ ਸਾਲ ਉਹ ਹੁੰਦੇ ਹੀ ਨੇ, ਉਹ ਕਰਨੇ ਨੇ। ਤੇ ਪੰਜ ਮਾਰਚ ਨੂੰ ਵਿਸ਼ੇਸ਼ ਸਮਾਗਮ ਹੋਏਗਾ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਸਾਰਿਆਂ ਨੇ ਦਰਸ਼ਨ ਦੇਣੇ। ਆਪ ਜੀ ਸਮਾਂ।